ਮੁਕਤਸਰ ਦੀਆਂ ਖੇਤੀ ਸੂਚਨਾਵਾਂ ਦੇ ਵਿੱਚ ਜੁੜੇ ਸਾਰੇ ਹੀ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਕਿਸਾਨ ਸਾਥੀਓ, ਅੱਜ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਨਾਲ ਅਸੀਂ ਜੁੜੇ ਹਾਂ ਇੱਕ ਅਹਿਮ ਵਿਸ਼ਾ ਲੈ ਕੇ, ਜਿਸ ਦਾ ਨਾਮ ਹੈ ਝੋਨੇ ਦੀ ਸਿੱਧੀ ਬਿਜਾਈ। ਤੇ ਸਾਡੇ ਨਾਲ ਮੌਜੂਦ ਨੇ ਡਾਕਟਰ ਗੁਰਜੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ ਲੰਬੀ ਤੋਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਆਪਣੇ ਮਾਲਵੇ ਦੇ ਵਿੱਚ ਖਾਸ ਕਰਕੇ ਝੋਨੇ ਦੀ ਸਿੱਧੀ ਬਿਜਾਈ ਬਹੁਤ ਪ੍ਰਚਲਿਤ ਹੈ ਜੀ, ਤਾਂ ਇਹਦੇ ਕੀ ਫਾਇਦੇ ਹੁੰਦੇ ਆ ਜੀ, ਇਹ ਤੁਸੀਂ ਕਿਸਾਨ ਵੀਰਾਂ ਨੂੰ ਦੱਸੋ, ਜਿਹੜੇ ਕਿਸਾਨ ਵੀਰ ਹਜੇ ਤੱਕ ਸਿੱਧੀ ਬਿਜਾਈ ਵਾਲੇ ਪਾਸੇ ਨਹੀਂ ਆਏ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਕਿਸਾਨ ਵੀਰਾਂ ਨੂੰ ਇੱਕ ਬਹੁਤ ਅਹਿਮ ਜਾਣਕਾਰੀ ਹੈ ਜਿਹੜੀ ਉਹ ਦੇਣੀ ਚਾਹੁੰਦਾ ਵੀ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਦੀ ਡੇਟ ਹੈ ਜਿਹੜੀ ਰਜਿਸਟ੍ਰੇਸ਼ਨ ਦੀ, ਉਹ 15 ਤਰੀਕ ਤੱਕ ਜਿਹੜੀ ਵੱਧ ਚੁੱਕੀ ਹੈ। 15 ਜੁਲਾਈ ਤੱਕ ਜਿਹੜੇ ਕਿਸਾਨ ਵੀਰ ਰਹਿ ਗਏ ਸੀਗੇ ਬਿਜਾਈ ਦੀ ਰਜਿਸਟ੍ਰੇਸ਼ਨ ਕਰਾਉਣ ਤੋਂ, ਤਾਂ ਉਹ ਜਿਹੜੀ ਰਜਿਸਟ੍ਰੇਸ਼ਨ ਹੈ ਜਿਹੜੀ ਆਨਲਾਈਨ ਜਾ ਕੇ ਕਰਵਾ ਸਕਦੇ ਆ। ਜੇਕਰ ਆਪਾਂ ਸਿੱਧੀ ਬਿਜਾਈ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜਾ ਪਹਿਲਾ ਫਾਇਦਾ ਇਹਦਾ ਜੀ ਪਾਣੀ ਦੀ ਬੱਚਤ। ਸਿੱਧੀ ਬਿਜਾਈ ਦੇ ਵਿੱਚ ਕੱਦੂ ਕੀਤੇ ਝੋਨੇ ਨਾਲੋਂ ਪਾਣੀ ਦੀ ਕਾਫੀ ਬੱਚਤ ਹੁੰਦੀ ਆ, ਠੀਕ ਹੈ ਜੀ। ਦੂਸਰੀ ਜਿਹੜੀ ਆਪਾਂ ਜੇ ਫਾਇਦੇ ਦੀ ਗੱਲ ਕਰੀਏ ਤਾਂ ਉਹ ਸਾਡੇ ਕਿਸਾਨਾਂ ਨੂੰ ਲੇਬਰ ਦੀ ਸਮੱਸਿਆ ਬਹੁਤ ਆ ਰਹੀ ਸੀ, ਤਾਂ ਇਸ ਸਮੱਸਿਆ ਦਾ ਵੀ ਹੱਲ ਆ ਜਿਹੜਾ ਸਿੱਧੀ ਬਿਜਾਈ ਨੇ ਜਿਹੜਾ ਉਹ ਕੀਤਾ। ਤੀਸਰੀ ਜਿਹੜੀ ਆਪ ਨੂੰ ਜਿਹੜਾ ਫਾਇਦਾ ਕੀਤਾ ਇਸ ਨੇ, ਉਹ ਹੈ ਜੀ ਸਿੱਧੀ ਬਿਜਾਈ ਦੇ ਵਿੱਚ ਜਿਹੜਾ ਹੈਗਾ ਝੰਡਾ ਰੋਗ ਆ, ਉਹ ਜਿਹੜਾ ਬਿਲਕੁਲ ਵੀ ਨਹੀਂ ਆਉਂਦਾ ਹੈਗਾ, ਕਿਉਂਕਿ ਆਪਣੇ ਏਰੀਏ ਦੇ ਵਿੱਚ ਜਿਹੜੇ ਖਾਸ ਕਰਕੇ 1401 ਜੋ ਕਿਸਾਨ ਵੀਰ ਲਾਉਂਦੇ ਸੀ, ਉਹ ਝੰਡੇ ਪੱਤੇ ਦੀ ਬਿਮਾਰੀ ਤੋਂ ਕਾਫੀ ਜਿਹੜੇ ਜੂਝ ਰਹੇ ਸੀਗੇ, ਤਾਂ ਉਸ ਬਿਮਾਰੀ ਨੂੰ ਇਸ ਸਿੱਧੀ ਬਿਜਾਈ ਨੇ ਜਿਹੜੀ ਆ ਕੇ ਠੱਲ ਪਾਈ ਆ। ਇਸ ਨਾਲ ਕਿਸਾਨਾਂ ਨੂੰ ਜਿਹੜਾ ਸਿੱਧੇ ਤੌਰ ਤੇ ਫਾਇਦਾ ਹੋਇਆ ਜੀ।
ਤਾਂ ਇਹ ਸੀ ਕਿਸਾਨ ਵੀਰੋ ਝੋਨੇ ਦੀ ਸਿੱਧੀ ਬਿਜਾਈ ਦੇ ਫਾਇਦੇ। ਤਾਂ ਡਾਕਟਰ ਸਾਹਿਬ, ਆਪਾਂ ਨੂੰ ਦਿੱਕਤਾਂ ਕਈ ਵਾਰੀ ਜਿਵੇਂ ਨਦੀਨਾਂ ਦੀ ਹੋ ਗਈ ਜੀ, ਜਾਂ ਆਪਾਂ ਦੇਖਦੇ ਹਾਂ ਦਰਮਿਆਨੇ ਜਾਂ ਹਲਕੇ ਵਾਹਨਾਂ 'ਚ ਲੋਹੇ ਦੀ ਘਾਟ ਆ ਜਾਂਦੀ ਹੈ ਜੀ, ਉਹਦੇ ਬਾਰੇ ਵੀ ਕਿਸਾਨ ਵੀਰਾਂ ਨੂੰ ਜਾਣਕਾਰੀ ਦਿਓ ਜੀ।
ਹਾਂਜੀ, ਇਹਦੇ 'ਚ ਨਦੀਨਾਂ ਦੀ ਸਮੱਸਿਆ ਤੋਂ ਆਪਾਂ ਨਿਜਾਤ ਹੈ ਜਿਹੜੀ ਉਹ ਸੌਖਿਆਂ ਪਾ ਸਕਦੇ ਹਾਂ, ਕੋਈ ਬਾਹਲੀ ਘਬਰਾਉਣ ਦੀ ਇਹਦੇ 'ਚ ਲੋੜ ਨਹੀਂ ਹੈਗੀ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਜਦੋਂ ਆਪਾਂ ਸਿੱਧੀ ਬਿਜਾਈ ਆਪਾਂ ਝੋਨੇ ਦੀ ਕਰਤੀ, ਤਾਂ ਬਿਜਾਈ ਤੋਂ 24 ਘੰਟਿਆਂ ਦੇ ਵਿੱਚ ਵਿੱਚ ਹੀ ਆਪਾਂ ਜਿਹੜੀ ਹੈ ਇੱਕ ਜਿਹੜੀ ਸਪਰੇਅ ਉਹ ਸਟੌਂਪ ਜਿਹੜੀ 30 EC ਜਿਹੜੀ ਆਉਂਦੀ ਆ, ਉਹ 1 ਲੀਟਰ 150 ਲੀਟਰ ਪਾਣੀ ਦੇ ਵਿੱਚ ਆਪਾਂ ਜਿਹੜੀ ਉਹਦੀ ਸਪਰੇਅ ਹੈ ਜਿਹੜੀ ਉਹ ਨਾਲ ਦੀ ਨਾਲ ਹੀ ਜਿਹੜੀ ਆਪਾਂ ਕਰ ਦੇਣੀ ਆ, ਠੀਕ ਹੈ ਜੀ। ਉਸ ਨਾਲ ਆ ਜਿਹੜੀ ਆਪਣੇ ਆਉਣ ਵਾਲੇ ਜਿਹੜੇ 10 ਤੋਂ 15 ਦਿਨ ਆ, ਉਹ ਵਧੀਆ ਜਿਹੜੇ ਸੌਖੇ ਲੰਘ ਜਾਂਦੇ ਆ, ਉਹਦੇ ਵਿੱਚ ਜਿਹੜੇ ਨਦੀਨ ਆ ਜਿਹੜੇ ਸਿਰ ਨਹੀਂ ਚੱਕਦੇ, ਠੀਕ ਹੈ ਜੀ। ਇਸ ਤੋਂ ਬਾਅਦ ਜਦੋਂ ਆਪਾਂ ਨੂੰ ਆਪਣੇ ਝੋਨੇ ਨੂੰ ਆਪਾਂ ਪਹਿਲਾ ਪਾਣੀ ਲੱਗ ਗਿਆ, ਉਸ ਤੋਂ ਬਾਅਦ ਆ ਜਿਹੜੇ ਨਦੀਨ ਆ ਜਿਹੜੇ ਸਿਰ ਚੁੱਕਣਾ ਸ਼ੁਰੂ ਕਰਦੇ ਆ, ਤਾਂ ਉੱਥੇ ਆਪਾਂ ਦੋ ਤਰ੍ਹਾਂ ਦੇ ਆਪਣੇ ਕੋਲੇ ਨਦੀਨ ਹੁੰਦੇ ਆ। ਉਹਦੇ ਵਿੱਚ ਜੇ ਆਪਣੇ ਖੇਤ ਦੇ ਵਿੱਚ ਸਵਾਂਕ, ਸਵਾਂਕੀ ਮੋਥਾ, ਛਤਰੀ ਵਾਲਾ ਜਾਂ ਗੰਢੀ ਵਾਲਾ ਜਾਂ ਇਸ ਦੀ ਸਮੱਸਿਆ ਆਉਂਦੀ ਆ, ਤਾਂ ਨੋਮਨੀ ਗੋਲਡ ਨਾਂ ਦੀ ਦਵਾਈ ਆ, ਜਿਹਦੇ 'ਚ 22 ਸਪਾਇਰੀਬੈਕ ਸੋਡੀਅਮ ਜਿਹੜਾ ਸਾਲਟ ਹੁੰਦਾ, ਉਹ 100 ml ਆਪਾਂ ਕਿੱਲੇ ਦੀ 150 ਲੀਟਰ ਪਾਣੀ ਦੇ ਵਿੱਚ ਪਾ ਕੇ ਉਹ ਸਪਰੇਅ ਕਰ ਸਕਦੇ ਆ। ਸਪਰੇਅ ਕਦੋਂ ਕਰਨੀ ਆ? ਜਦੋਂ ਨਦੀਨ 2 ਤੋਂ 4 ਪੱਤੇ ਦੀ ਅਵਸਥਾ ਤੇ ਆ, ਤਾਂ ਉਦੋਂ ਆਪਾਂ ਜਿਹੜੀ ਇਹਦੀ ਸਪਰੇਅ ਕਰ ਸਕਦੇ ਆ। ਠੀਕ ਹੈ ਜੀ। ਇਸ ਤੋਂ ਇਲਾਵਾ ਸਾਡੇ ਖੇਤਾਂ ਦੇ ਵਿੱਚ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਘੋੜਾ ਘਾਹ ਜਿਹਨੂੰ ਕਹਿ ਦਿੰਦੇ ਆ, ਉਸ ਦੀ ਕਾਫੀ ਸਮੱਸਿਆ ਆਉਂਦੀ ਆ। ਘੋੜਾ ਘਾਹ ਹੋ ਗਿਆ ਆਪਣਾ, ਤੱਕੜੀ ਘਾਹ ਹੋ ਗਿਆ, ਗੁੜਤ ਮਧਾਣਾ, ਜੇ ਇਹ ਨਦੀਨ ਆਪਣੇ ਖੇਤ ਦੇ ਵਿੱਚ ਹੈ ਤਾਂ ਰਾਈਸ ਸਟਾਰ ਦੀ ਨਾਂ ਦੀ ਦਵਾਈ ਹੈ ਜਿਹੜੀ, ਉਹ ਇਸ ਤੇ ਕੰਮ ਕਰਦੀ ਆ। ਉਹ 400 ml ਉਹਦੀ ਡੋਜ਼ ਆ ਪ੍ਰਤੀ ਏਕੜ, 150 ਲੀਟਰ ਹੀ ਪਾਣੀ ਆਪਾਂ ਉਹਦੇ 'ਚ ਵਰਤਣਾ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਸਾਡੇ ਆ ਜਾਂਦੇ ਆ ਜੀ ਚੌੜੇ ਪੱਤੇ ਵਾਲੇ ਨਦੀਨ। ਜੇ ਉਹਨਾਂ ਦੀ ਸਮੱਸਿਆ ਸਾਡੇ ਖੇਤਾਂ ਦੇ ਵਿੱਚ ਹੈਗੀ ਆ, ਤਾਂ ਆਪਾਂ ਕਲੋਰੀਮਿਊਰੋਨ ਨਾਂ ਦੀ ਦਵਾਈ ਹੈਗੀ ਆ, 10 ਗ੍ਰਾਮ ਜਿਹੜੀ ਉਹ ਦਵਾਈ ਆਪਾਂ ਕਿੱਲੇ ਦੀ ਜਿਹੜੀ ਆ ਉਹ ਵਰਤ ਕੇ ਇਹ ਨਦੀਨਾਂ ਦੀ ਜਿਹੜੀ ਆ ਰੋਕਥਾਮ ਕਰ ਸਕਦੇ ਆ। ਇਸ ਤੋਂ ਇਲਾਵਾ ਕਈ ਵਾਰ ਦੇਖਦੇ ਆ ਵੀ ਜਦੋਂ ਆਪਾਂ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਆ ਉਹ ਹਲਕੇ ਵਾਹਨਾਂ ਦੇ ਵਿੱਚ ਕਰ ਦਿੰਦੇ ਆ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਕਰ ਦਿੰਦੇ ਆ, ਤਾਂ ਉੱਥੇ ਜਿਹੜੀ ਲੋਹੇ ਦੀ ਘਾਟ ਆ ਉਹ ਬਹੁਤ ਆ ਜਾਂਦੀ ਆ। ਤਾਂ ਅਕਸਰ ਅੱਜ ਕੱਲ੍ਹ ਜਿਹੜਾ ਇੱਕ ਦੇਖਣ ਨੂੰ ਟ੍ਰੈਂਡ ਚੱਲ ਰਿਹਾ ਹੈ ਵੀ ਜਿਹੜੇ ਕਿਸਾਨ ਵੀਰ ਆ ਉਹ ਝੋਨਾ ਆਪਣਾ ਜੋ ਲੋਹਾ ਹੈ ਉਹ ਝੋਨੇ ਦੇ ਵਿੱਚ ਥੱਲੇ ਪਾ ਰਹੇ ਆ। ਸੋ ਇਹ ਬਿਲਕੁਲ ਜਿਹੜੀ ਇੱਕ ਗਲਤ ਪ੍ਰੈਕਟਿਸ ਆ ਜਿਹੜੀ ਉਹ ਚੱਲ ਰਹੀ ਹੈ ਕਿਸਾਨਾਂ ਦੇ ਵਿੱਚ। ਸੋ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਲੋਹਾ ਹੈ ਉਹਦੀ ਸਿਰਫ ਤੇ ਸਿਰਫ ਸਪਰੇਅ ਹੋਣੀ ਆ। ਠੀਕ ਹੈ। ਜੇ ਤੁਹਾਨੂੰ ਲੋਹੇ ਦੀ ਘਾਟ ਤੁਹਾਡੇ ਖੇਤ ਦੇ ਵਿੱਚ ਦਿਸਦੀ ਆ, ਠੀਕ ਹੈ, ਜਿਹਦੇ ਵਿੱਚ ਜਿਹੜੇ ਨਵੇਂ ਪੱਤੇ ਹੁੰਦੇ ਆ ਉਹ ਹਲਕੇ ਪੀਲੇ ਹੋ ਕੇ ਬਾਅਦ ਚ ਬਿਲਕੁਲ ਚਿੱਟੇ ਰੰਗ ਦੇ ਹੋ ਜਾਂਦੇ ਆ, ਜੇ ਇਹ ਸਮੱਸਿਆ ਆਉਂਦੀ ਆ ਤਾਂ ਤੁਸੀਂ ਜਿਹੜਾ 19% ਵਾਲਾ ਫੈਰਸ ਸਲਫੇਟ ਆ ਉਹ 1 ਕਿਲੋ ਜਿਹੜੀ ਉਹਦੀ ਸਪਰੇਅ 100 ਤੋਂ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਆਪਾਂ ਝੋਨੇ ਤੇ ਕਰਨੀ ਆ, ਤਾਂ ਆਪਾਂ ਜਿਹੜੀ ਆ ਲੋਹੇ ਦੀ ਘਾਟ ਨੂੰ ਸੌਖਿਆਂ ਹੀ ਜਿਹੜਾ ਪੂਰਾ ਕਰ ਸਕਦੇ ਹਾਂ।
ਤਾਂ ਕਿਸਾਨ ਵੀਰੋ, ਇਹ ਸੀ ਝੋਨੇ ਦੀ ਸਿੱਧੀ ਬਿਜਾਈ ਬਾਰੇ ਅਹਿਮ ਜਾਣਕਾਰੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਜੀ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ ਅਤੇ ਸਾਰੇ ਹੀ ਕਿਸਾਨ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਸਤਿ ਸ੍ਰੀ ਅਕਾਲ ਜੀ।
ਠੀਕ ਹੈ।